ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿਨੀ ਵਲੌਗ ਲੈ ਕੇ ਪਹੁੰਚ ਗਏ Fresno ਦੇ ਅੰਡਰਗਰਾਊਂਡ ਗਾਰਡਨ ਦੇਖਣ। ਇਸ ਗਾਰਡਨ ਦੀ $25 ਇੱਕ ਬੰਦੇ ਦੀ ਟਿਕਟ ਆ ਤੇ 10 ਤੋਂ 12 ਜਣਿਆਂ ਦਾ ਗਰੁੱਪ ਇੱਕ ਗਾਈਡ ਦੇ ਨਾਲ ਇਹ ਗਾਰਡਨ ਦੇਖਦਾ। ਉਹ ਗਾਈਡ ਇੰਗਲਿਸ਼ ਸਾਰਾ ਗਾਰਡਨ ਸਮਝਾਉਂਦੀ ਆ। ਇਹ ਗਾਰਡਨ ਇੱਕ ਗੋਰੇ ਨੇ ਬਣਾਇਆ ਸੀ, ਕਿਉਂਕਿ ਉਹ ਜਦੋਂ ਕੈਲੀਫੋਰਨੀਆ ਮੂਵ ਹੋਇਆ ਸਿਟਰਸ ਫਰੂਟ ਦੀ ਖੇਤੀ ਕਰਨ ਦੇ ਲਈ, ਤਾਂ ਇੱਥੇ ਗਰਮੀ ਬਹੁਤ ਸੀ, ਤਾਂ ਉਹਨੇ ਹੌਲੀ ਹੌਲੀ ਉਹਦੇ ਦਿਮਾਗ 'ਚ ਆਈਡੀਆ ਆਇਆ ਵੀ ਕਿਉਂ ਨਾ ਆਪਾਂ ਅੰਡਰਗਰਾਊਂਡ ਘਰ ਪੱਟੀਏ। ਇਹ ਇੱਕ ਪ੍ਰੋਪਰ ਉਹਦਾ ਆਪਦਾ ਘਰ ਬਣਿਆ ਹੋਇਆ, ਪਰ ਹੁਣ ਜਦੋਂ ਕਿ ਟਾਈਮ ਦੇ ਨਾਲ ਉਹ ਚਲਿਆ ਗਿਆ ਤੇ ਇਹਨਾਂ ਨੂੰ ਗਾਰਡਨ ਦਾ ਨਾਂ ਇਹਨੂੰ ਦੇ ਦਿੱਤਾ। ਇਹਦੇ ਥੱਲੇ ਜਿਹੜੇ ਅੱਜ ਵੀ ਦਰਖਤ ਨੇ, ਉਹ ਉਹਨਾਂ ਨੂੰ ਫਲ ਲੱਗਦਾ। ਗੋਰਾ ਇੱਕ ਕ੍ਰਿਸਚੀਅਨ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ, ਰੋਮਨ ਕੈਥੋਲਿਕ ਨਾਂ ਦੀ ਕ੍ਰਿਸਚੀਅਨ ਕਮਿਊਨਿਟੀ ਆ। ਕੈਥੋਲਿਕ ਨਾਂ ਦੀ ਕ੍ਰਿਸਚੀਅਨ ਕਮਿਊਨਿਟੀ ਆ ਜਿਹਨੂੰ ਉਹ ਬਿਲੋਂਗ ਕਰਦਾ ਸੀਗਾ। ਉਹਨਾਂ ਦਾ ਕੋਈ ਆਪਣਾ ਹਿਸਾਬ ਕਿਤਾਬ ਆ, 7 ਦਾ ਅੰਕੜਾ 3 ਪਲੱਸ 4, ਠੀਕ ਆ। ਹਰੇਕ ਚੀਜ਼ ਜਿਹੜੀ ਉਰੇ ਲੱਗੀ ਹੋਈ ਆ, ਕੋਈ ਫਰੂਟ ਜਿਵੇਂ ਤਿੰਨ ਫਰੂਟਾਂ ਦਾ ਮਿਸ਼ਰਣ ਕਰਕੇ, ਤੇ ਹੋਰ ਜਿਹੜੀਆਂ ਆਲੇ ਦੁਆਲੇ ਮਤਲਬ ਵਿੱਚ ਆਪਾਂ ਗੋਲਾਈਆਂ ਦੇਖਦੇ ਹਾਂ, ਹੈ ਨਾ, ਜਿਨ੍ਹਾਂ ਵਿੱਚ ਦੀ ਆਪਾਂ ਦੇਖਦੇ ਹਾਂ ਵੀ ਵਿਚਾਲੇ ਫਰੂਟ ਕੋਲ ਉਹ ਚਾਰ ਉਹ, ਹੈ ਨਾ, ਕੁਛ ਇੱਦਾਂ ਦਾ ਕੋਈ ਹੈਗਾ ਉਹਨਾਂ ਦਾ ਆਪਣਾ ਕੋਈ ਸੀਗਾ ਉਹਦਾ ਹਿਸਾਬ ਕਿਤਾਬ। ਇਹ ਜਿਵੇਂ ਆਹ ਲੱਗੇ ਹੋਏ ਆ ਸੰਤਰੇ, ਇਹ ਅੱਜ ਵੀ ਲੱਗਦੇ ਆ ਫਰੂਟ। ਇਹ ਧਰਤੀ ਤੋਂ ਜਿਹੜਾ ਆਪਣਾ ਲੈਵਲ ਆ, ਸੜਕ ਆ ਬਾਹਰ, ਉਹ ਤੋਂ ਤਕਰੀਬਨ 15 ਫੁੱਟ ਥੱਲੇ ਇਹ ਡੂੰਘਾ 15-16 ਫੁੱਟ ਉਹਨੇ ਪੱਟਿਆ। ਇਹਨੂੰ ਬਣਨ ਨੂੰ 40 ਸਾਲ ਲੱਗ ਗਏ ਸੀਗੇ। 40 ਸਾਲ 'ਚ ਉਹਨੇ ਹੌਲੀ ਹੌਲੀ ਕਰਕੇ ਕੰਪਲੀਟ ਕੀਤਾ। ਤੇ ਇਹਦੇ ਵਿੱਚ ਉਹਦਾ bedroom, kitchen, dining room, drawing room, ਠੀਕ ਆ, ਬਾਥਰੂਮ, ਸਾਰਾ ਕੁਝ ਸੀਗਾ। ਜੇ ਕੋਈ ਆਉਂਦਾ ਸੀ ਤਾਂ ਉੱਤੇ ਬੈਲ ਲੱਗੀ ਹੋਈ ਆ, ਉਹ ਆ ਕੇ ਬੰਦਾ ਬੈਲ ਖੜਕਾਉਂਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀਗਾ। ਇਹ ਗਾਰਡਨ ਇੱਕ ਪਰਿਵਾਰ ਨਾਲ ਤੇ ਬੱਚਿਆਂ ਨੂੰ ਦਿਖਾਉਣ ਲਈ ਬਹੁਤ ਵਧੀਆ ਚੀਜ਼ ਆ। ਕਦੇ ਸੋਚਿਆ ਨਹੀਂ ਸੀਗਾ ਵੀ ਇੱਦਾਂ ਦੀ ਵੀ ਕੋਈ ਚੀਜ਼ ਹੁੰਦੀ ਆ, ਵੀ ਧਰਤੀ ਦੇ ਥੱਲੇ ਪੱਟ ਕੇ ਵੀ ਕੋਈ ਬੰਦਾ ਬੂਟੇ ਲਾ ਕੇ ਉਹਨਾਂ ਤੋਂ ਫਲ ਲੈ ਸਕਦਾ ਤੇ ਗਰਮੀ ਤੋਂ ਬਚ ਸਕਦਾ। ਉਹ ਗੋਰਾ ਸਵੇਰੇ ਤਾਂ ਜਿਵੇਂ ਉਰੇ ਰੇਲਵੇ ਲਾਈਨਾਂ ਵਿਛਦੀਆਂ ਸੀ ਜਾਂ ਮਾਈਨਾਂ 'ਚ ਕੰਮ ਕਰਦਾ ਸੀ, ਉਹ ਕੰਮ ਕਰਦਾ ਸੀ, ਤੇ ਸ਼ਾਮ ਨੂੰ ਆ ਕੇ ਜਾਂ ਜਦੋਂ ਉਹਦਾ ਫ੍ਰੀ ਟਾਈਮ ਸੀ, ਉਦੋਂ ਆਪਦਾ ਇਹ ਘਰ ਬਣਾਉਂਦਾ ਸੀਗਾ, ਜਿਹੜਾ ਕਿ ਹੁਣ ਆਪਾਂ ਇਹਨੂੰ ਫੋਰੈਸਟੀਅਰ ਗਾਰਡਨ ਕਹਿੰਦੇ ਨੇ, ਠੀਕ ਆ। ਆਹ ਦੇਖੋ, ਇਹਦੇ ਇੱਥੇ ਕਿਚਨ ਆ, ਠੀਕ ਆ, ਫਿਰ ਡਾਈਨਿੰਗ ਆ। ਜਿਹੜੇ ਬੈੱਡਰੂਮ ਨੇ, ਉਹਨੇ ਦੋ ਬੈੱਡਰੂਮ ਬਣਾਏ ਸੀ, ਗਰਮੀਆਂ ਲਈ ਅਲੱਗ, ਸਰਦੀਆਂ ਲਈ ਅਲੱਗ। ਜਿਹੜਾ ਗਰਮੀਆਂ ਵਾਲਾ ਬੈੱਡਰੂਮ ਆ, ਉਹ 'ਚ ਲਾਈਟ ਨਹੀਂ ਆਉਂਦੀ ਡਾਇਰੈਕਟ ਸਨਲਾਈਟ, ਕਿਉਂਕਿ ਗਰਮੀ ਆ। Fresno ਵੈਸੇ ਹੀ ਬਹੁਤ 42, 43, 44 ਡਿਗਰੀ ਇੰਡੀਆ ਦੇ ਟੈਂਪਰੇਚਰ ਦੇ ਹਿਸਾਬ ਨਾਲ ਗਰਮੀ ਆ ਤੇ ਖੁਸ਼ਕ ਗਰਮੀ ਆ। ਤੇ ਸਿਆਲਾਂ ਵਾਲਾ ਜਿਹੜਾ ਬੈੱਡ ਆ, ਉਹ ਉਸ ਹਿਸਾਬ ਨਾਲ ਆ ਵੀ ਦਿਨੇ ਉੱਥੇ ਲਾਈਟ ਪੈਂਦੀ ਆ, ਠੀਕ ਆ, ਗਰਮ ਗਰਮ ਰਹਿੰਦਾ ਉਹ। ਕੁਛ ਇੱਦਾਂ ਦਾ ਦੇਖੋ ਬਣਾਇਆ ਹੋਇਆ, ਮਤਲਬ ਬੜਾ ਉਹਨੇ ਆਪਦਾ ਸਿਸਟਮ ਬਣਾ ਕੇ ਆਪਦਾ ਘਰ ਬਣਾਇਆ। ਇਹਦੇ ਵਿੱਚ ਦੀ ਗੱਡੀਆਂ, ਪੁਰਾਣਾ ਬਣਿਆ ਹੋਇਆ, ਵਿੱਚ ਦੀ ਥੱਲੇ ਅੰਡਰਪਾਸ ਆ, ਗੱਡੀਆਂ ਇੱਕ ਪਾਸੇ ਆਉਂਦੀਆਂ, ਦੂਜੇ ਪਾਸੇ ਨਿਕਲ ਜਾਂਦੀਆਂ।
ਇਹ ਦੇਖਣ ਵਾਲੀ ਚੀਜ਼ ਆ। ਜੇ ਕਦੇ ਜ਼ਿੰਦਗੀ 'ਚ ਮੌਕਾ ਲੱਗੇ Fresno ਜਾਣ ਦਾ, ਅਮਰੀਕਾ ਜਾਣ ਦਾ, ਤਾਂ ਇਹ ਜ਼ਰੂਰ ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾ ਕੇ ਆਇਓ। ਇਹ ਬਹੁਤ ਵਧੀਆ ਦੇਖਣ ਯੋਗ ਚੀਜ਼ ਆ। ਅਤੇ ਅਸੀਂ ਵੀ ਆਪਦੇ ਪਰਿਵਾਰ ਨਾਲ ਇਹ ਦੇਖਿਆ, ਚਲੋ ਹੈ ਨਾ, ਅਤੇ ਬੜਾ ਸੋਹਣਾ ਲੱਗਿਆ। ਅਤੇ ਇੱਕ ਆਹ ਜਿਹੜੀ ਪੇਂਟਿੰਗ ਲੱਗੀ ਹੋਈ ਆ, ਉਹਨੇ ਦੱਸਿਆ ਵੀ ਇੱਕ ਬੂਟੇ ਨੂੰ ਤਿੰਨ ਤਿੰਨ ਫਰੂਟ ਲੱਗਦੇ ਆ। ਅਤੇ ਇੱਥੇ ਅੰਗੂਰਾਂ ਦੀਆਂ ਬੱਲਾਂ ਨੇ ਜਿਹੜੀਆਂ, ਉਹ ਜਿਵੇਂ ਥੱਲੋਂ ਅੰਗੂਰਾਂ ਦੀ ਬੱਲ ਚੱਲਦੀ ਆ, ਫਿਰ ਉਹ ਕੰਧ ਦੇ ਵਿੱਚ ਜਾ ਕੇ ਕੰਧ 'ਚੋਂ ਬਾਹਰ ਆਉਂਦੀ ਆ ਅਤੇ ਉੱਪਰ ਜਾ ਕੇ ਉਹਨੂੰ ਫੇਰ ਅੰਗੂਰ ਲੱਗਦੇ ਆ। ਵੀ ਇਹ ਕੁਦਰਤ ਦਾ ਐਡਾ ਵਧੀਆ ਕਰਿਸ਼ਮਾ, ਇੰਨਾ ਵਧੀਆ ਮਤਲਬ ਬਣਿਆ ਹੋਇਆ, ਐਡਾ ਵਧੀਆ ਕੁਦਰਤ ਦਾ ਕਰਿਸ਼ਮਾ ਅਸੀਂ ਦੇਖਿਆ ਇੱਥੇ, ਵੀ ਕਿਆ ਕਹਿਣੇ ਦੀ ਬਾਤ ਆ। ਅਤੇ ਹੁਣ ਮੈਂ ਆਉਣਾ ਤੁਹਾਡੇ ਨਾਲ ਆਪਣੇ ਮਨ ਦੀ ਗੱਲ 'ਤੇ। ਮੈਂ ਜਿਹੜਾ ਵਲੋਗ ਪਾਇਆ ਸੀਗਾ ਪਹਿਲਾਂ Fresno ਦੇ ਘਰਾਂ ਵਾਲਾ, ਉਹਨੂੰ ਬਹੁਤ ਰੱਜਵਾਂ ਪਿਆਰ ਦਿੱਤਾ। 27, 26, 27 ਹਜ਼ਾਰ ਉਹਦੇ ਵਿਊ ਹੋ ਗਏ। ਮੈਂ ਕਦੇ ਨਹੀਂ ਸੀ ਸੋਚਿਆ ਵੀ ਇੰਨੇ ਵਿਊ ਹੋ ਜਾਣਗੇ, ਠੀਕ ਆ। ਅਤੇ ਨਾ ਹੀ ਕੋਈ ਮੇਰੇ ਕਦੇ ਦਿਲ 'ਚ ਆਈ ਵੀ ਮੇਰੇ ਇੰਨੇ ਵਿਊ ਹੋ ਜਾਣਗੇ। ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਇੱਦਾਂ ਹੀ ਪਿਆਰ ਦਿੰਦੇ ਰਹੋ। ਸਤਿ ਸ੍ਰੀ ਅਕਾਲ, ਰੱਬ।